ਅੱਜ ਅਸੀਂ ਬਰੇ
ਲਓ ਜੀ, ਸਾਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਏ ਹੋਏ ਹਾਂ ਬਰੇ ਸਾਹਿਬ। ਆ ਭੈਣ ਕਾਲਾ ਘੁਮਾਣ, ਇਧਰੋਂ ਹਰਸ਼ ਕੌਰ ਗੱਬੀ ਚਾਹ ਚ ਬਾਲਟੀ ਚੱਕੀ ਫਿਰੇ ਦੇਖੋ।
ਪਹਿਲਾਂ ਮੈਨੂੰ ਐ ਹੁੰਦਾ ਸੀ ਕਿਤੇ ਗੱਡੀ ਲਿਖਿਆ ਹੈਗਾ ਸੀ ਗੱਬੀ।
ਗੱਬੀ ਨੀ, ਗੱਬੀ ਸੀ।
ਬਾਲਟੀ ਚਾਹ ਦੀ ਬਾਲਟੀ,
ਹਾਂ, ਉਹ ਭੈਣ ਸਾਡੀ ਬਰਿਆਂ ਵਾਲੀ।
ਵਿੱਕੀ ਵੀਰਾ ਕਹਿੰਦਾ ਭਾਬੀ, ਵਿੱਕੀ ਵੀਰਾ ਪਤਾ ਕੀ ਕਹਿੰਦਾ?
ਅਸੀਂ ਕਹਿੰਦੇ ਫਿਲਮ ਸ਼ੂਟ ਅਸੀਂ। ਬਹੁਤ ਟਾਈਮ ਹੋ ਗਿਆ ਅਸੀਂ ਆਹ ਚੈਨਲ ਤੇ ਬਲੌਗ ਨਹੀਂ ਪਾਇਆ ਸੀ ਨਾ, ਤੇ ਹੁਣ ਇੱਥੇ ਰੈਗੂਲਰ ਬਲੌਗ ਆਇਆ ਕਰਨਗੇ ਤੇ ਸ਼ੂਟ ਕਰਦੇ ਦਿਖਾਇਆ ਕਰਾਂਗੇ ਤੁਹਾਨੂੰ ਨਾ।
ਚਾਹ ਦੀ ਬਾਲਟੀ, ਬਾਲਟੀਆਂ 'ਚ ਚਾਹ ਪੀਂਦੇ ਆ ਜੀ। ਲੋਕ ਕੱਪਾਂ 'ਚ ਪੀਂਦੇ ਆ, ਅਸੀਂ
ਤੇ ਹਰਸ਼ ਦੇ ਚੈਨਲ ਤੇ ਬਲੌਗ
ਮੇਰੀ ਗੱਲ ਸੁਣੀ
ਬਾਲਟੀਆਂ 'ਚ ਪੀਂਦੇ ਆ।
ਹੀ ਪਾਇਆ ਕਰੂ ਹਰਸ਼।
ਵਿੱਕੀ ਵੀਰਾ ਪਤਾ ਗੱਲ ਕੀ ਕਹਿੰਦਾ? ਕਹਿੰਦਾ ਹੈ ਭਾਬੀ, ਤੁਸੀਂ ਨੇ ਇੰਸਟਾਗ੍ਰਾਮ ਤੇ ਆਈਡੀ ਕੀ ਬਣਾ ਰੱਖੀ ਆ?
ਅਸੀਂ ਬਾਲਟੀਆਂ 'ਚ ਚਾਹ ਪੀਂਦੇ ਆ ਜੀ, ਲੋਕ ਪੀਂਦੇ ਆ ਕੱਪੀਆਂ 'ਚ।
ਹਰਸ਼ ਹੱਬੀ ਹੱਬੀ ਬਣਾ ਰੱਖੀ ਆ।
ਹੱਬੀ ਨਹੀਂ, ਹਰਸ਼ ਗੱਬੀ ਸੀ ਕਦੇ, ਹਰਸ਼ ਕੌਰ ਗੱਬੀ।
ਮੈਂ ਕਿਹਾ ਗੱਬੀ ਆ।
ਮੈਂ ਹਰਸ਼ ਕੌਰ ਗੁੱਡੀ ਸਮਝ ਗਿਆ ਸੀ।
ਆਹ ਸਾਡੀ ਭੈਣ ਬੈਠੀ ਹੈਗੀ।
ਅਰਸ਼ ਚਾਹ ਪਾਓ ਬੇਟਾ।
ਸੱਸ ਬਣੂਗੀ ਫਿਰ ਇਹ।
ਪਹਿਲਾਂ ਸਮੋਸੇ ਖਾਦੇ ਇਹਨੇ, ਸਮੋਸਿਆਂ ਦਾ ਬਲੌਗ ਤਾਂ ਨਹੀਂ ਬਣਾਇਆ ਹਨਾ ਆਪਾਂ ਨੇ।
ਨਾ, ਬਣਾਇਆ ਨੀਗਾ, ਬਣਾਇਆ ਨੀਗਾ।
ਹੈਂ, ਉਹਦਾ ਕਾਲਾ ਸਿੰਘ ਘੁਮਾਣ ਫਿਰਦਾ ਸਾਡਾ, ਦੇਖੋ ਰਾਈਟਰ, ਉਹ ਸਿੱਧੇ ਕਹਿਣ ਵਾਲੀ ਵੀਡੀਓ ਬਣਾਉਂਦਾਗਾ,
ਕਿੰਨੀ ਸੋਹਣੀ ਲੱਗਦੀ ਬਾਲਟੀ ਚਾਹ।
ਪੁੱਠੇ ਨਾਲੋਂ।
ਸਿੱਧਾ ਮੂਹਰਲਾ ਹਰਸ਼ ਜਾ ਫਿਰ ਬਣਾਵਾਂਗੇ ਫਿਲਮ ਯਾਰ।
ਬਾਟੀਆਂ ਚ ਪਾਈ ਬੇਟਾ।
ਉਹ ਮੁੰਡਾ ਸਾਡਾ ਰੁੱਸ ਰਿਹਾ ਹੈਗਾ, ਚੱਕਲੀ ਸਾਈਕਲੀ।
ਇਹ ਮੁੰਡਾ ਕਹਿੰਦਾ ਮੈਨੂੰ 150 ਰੁਪਿਆ ਦੇ, ਪਰ ਇਹਦੀ ਮੰਮੀ 20 ਰੁਪਏ ਦੇ।
ਇਹ ਕਹਿੰਦਾ ਮੈਂ ਡਾਂਸਰ ਹਾਂ, ਜਿੱਥੋਂ ਦੀ ਪੈਸੇ ਛੱਡੇ ਨੇ ਮੰਮੀ 500 ਰੁਪਏ ਦੇ ਪੈਸੇ ਚ ਰੁੱਸ ਗਿਆ।
ਕੱਲ ਪੈਲਸ 'ਚ ਕਹਿੰਦਾ ਸੀ ਪਰਸੋਂ।
ਹਾਂ,
ਮੈਂ ਬੋਲਣਾ ਸੀ ਆਹ ਕੁੜਤਾ ਪਜਾਮਾ ਮੇਰਾ ਜਿਹੜਾ ਇਹਦੇ ਪਾਇਆ ਹੋਇਆ
ਬੋਲਦੇ ਬਾਈ, ਬੋਲਦੇ।
ਹੈ। ਚੱਲੀ ਜਾਂਦਾ,
ਸੋਹਣਾ ਲੱਗਦਾ ਇਹਦੇ ਪਰ।
ਹਾਂ, ਸੋਹਣਾ ਵੀ ਲੱਗਦਾ।
ਚੱਲੀ ਜਾਂਦਾ, ਤੇਰੇ ਸੋਹਣਾ ਲੱਗਦਾ ਓਏ, ਤੂੰ ਰੱਖ ਲੈ, ਖੁੱਲੀ ਛੁੱਟੀ ਆ, 1100 ਦੇ ਦੀ,
ਇਹਨੂੰ ਸੂਟ ਲੈ ਕੇ ਦੇ ਦਿਆ ਇਹ ਜਿਹਾ
ਪੈਸੇ ਦੇ ਦੀ, ਇਹੋ ਜਿਹਾ
ਤੈਨੂੰ ਕੁੜਤਾ ਪਜਾਮਾ ਹੋਰ ਲਿਆ ਕੇ ਦੇ ਦਾਂਗੇ।
ਕੁੜਤਾ ਪਜਾਮਾ ਹੋਰ ਲਿਆਵਾਂਗੇ ਆਪਾਂ, ਚੱਲਾਂਗੇ।
ਕੱਪੜਾ ਲਿਆ ਦੀ।
ਹਾਂ,
ਹਾਂ ਤੂੰ ਰੱਖ ਲੈ, ਇਹੋ ਜਿਹਾ ਮੈਨੂੰ ਲਿਆ ਦੀ, ਇਹੋ ਜਿਹਾ ਹੋਰ
ਸਹੀ ਗੱਲ ਆ।
ਦੀਦੀ, ਬਾਪੂ ਨੇ ਚਾਹ ਪੀ ਲਈ?
ਆਹ ਕੱਪੜਾ।
ਤੇ ਇੱਕ ਆਪਣਾ Pendu Roohan ਚੈਨਲ ਜੀ, ਬਹੁਤ ਸੋਹਣੀਆਂ ਫਿਲਮਾਂ ਬਣਾ ਰਹੇ ਸੀ ਉਹਤੇ, ਠੀਕ ਆ। ਦੇਸੀ ਤਰੀਕੇ ਨਾਲ ਫਿਲਮਾਂ ਜਮਾ ਪੇਂਡੂ ਫਿਲਮਾਂ ਨੇਗੀਆਂ ਉਹ ਤੇ। Pendu Roohan ਚੱਲਣਾ, ਪੇਂਡੂ ਹੀ ਫਿਲਮਾਂ ਨੇਗੀਆਂ, ਤਾਂ ਤੁਸੀਂ ਜਾ ਕੇ ਜ਼ਰੂਰ ਦੇਖੋ। ਤੁਹਾਨੂੰ ਉਮੀਦ ਆ ਨਾ ਤੁਹਾਨੂੰ ਸਾਡੀਆਂ ਫਿਲਮਾਂ ਵਧੀਆ ਲੱਗਣਗੀਆਂ।
Pendu Roohan ਜ਼ਰੂਰ ਦੇਖਿਓ।
ਭੈਣੇ ਕਹਿ ਜਾਂਦੇ ਫਿਲਮਾਂ ਦੇਖ ਲਿਆ ਕਰੋ
ਬਾਟੇ ਚ ਪਾ ਦੀ ਬਾਈ ਹੋਰ ਬਾਟੇ ਚ ਬਾਟੇ।
ਬਾਕੀ ਚ ਪੀਂਦੇ ਨੇ ਸਾਰੇ।
ਹਾਂ ਭਾਈ, ਫਿਲਮਾਂ ਦੇਖ ਲਿਆ ਕਰੋ ਪੇਂਡੂ ਵਿਰਸੇ ਤੇ।
Pendu Roohan ਤੇ।
ਅੱਛਾ, Pendu Roohan ਤੇ ਭਾਈ ਫਿਲਮਾਂ ਦੇਖ ਲਿਆ ਕਰੋ, ਬਹੁਤ ਸੋਹਣੀਆਂ ਬਣਾਉਣੇ ਆ।
ਕੋਈ ਗੱਲ ਨਹੀਂ, ਪੇਂਡੂ ਵਿਰਸੇ ਦੇਖੋ, ਸਾਰੇ ਦੇਖੋ।
ਉਹ ਵੀ ਕਹਿੰਦੇ ਹੁੰਦੇ ਨੇ ਸਬਸਕ੍ਰਾਈਬ ਕਰਿਓ, ਕਰੀ ਬਲੌਗ ਕਰਿਓ
ਉਹ ਤਾਂ ਮੈਨੂੰ
ਹਾਂ,
ਕਰੀ।
ਕਹਿਣਾ ਨਹੀਂ ਆਉਂਦਾਗਾ।
ਕਹਿਣਾ ਨਹੀਂ ਆਉਂਦਾ ਕਹਿੰਦੀ ਮੈਨੂੰ।
ਕਿਹੜਾ ਸਬਸਕ੍ਰਾਈਬ?
ਸੱਸ ਦਾ ਕਰੇਵਾ, ਸੱਸ ਦਾ ਕਰੇਵਾ ਕਰੋ,
ਸੱਸ ਦਾ ਕਰੇਵਾ।
ਸੱਸ ਦਾ ਕਰੇਜ।
ਸੱਸ ਦਾ ਕਰੇਜ ਕਰੋ, ਸੱਸ ਦਾ ਕਰੇਜ, ਸੱਸ ਦਾ ਕਰੇਜ।
ਲਾਇਕ ਸ਼ੇਅਰ ਕਰੋ ਜੀ।
ਹਾਂ, ਕਰੋ ਜੀ।
ਆ ਦੇਖੋ ਹਰਸ਼ ਕਿੰਨੀ ਚਾਹ ਪੀ ਰਹੀ ਆ।
ਬਾਟੀਆਂ ਬਾਟੀਆਂ।
ਸਾਰਿਆਂ ਦੀ ਇਹ ਤਾਂ।
ਅਸੀਂ ਤਾਂ ਪੀਣੀ ਨਹੀਂ ਜੀ, ਕੱਲੀ ਅਰਸ਼ ਪੀਊਗੀ ਚਾਹ।
ਲੈ ਮਾਸੀ।
ਲਿਆਓ ਪੁੱਤ ਜੀ। ਤੁਸੀਂ ਮੇਰੇ ਤੇ ਕਿਉਂ ਹੱਸ ਰਹੇ ਹੋ?
ਪਿਆਰੀ ਸੱਸ, ਪਿਆਰੀ ਸੱਸ, ਪਿਆਰੀ ਸੱਸ,
ਸੋਹਣੀ ਲੱਗਦੀ ਐ
ਅੱਛਾ,
ਤੁਹਾਡੀ ਚਾਹ ਲੋ।
ਹੋਰ ਪਿਆਰੀ ਸੱਸ।
ਦੀਦੀ ਚਾਹ ਪੀ ਲੋ।
ਲੱਗੀ ਜਾਂਦੀ ਹੈ। ਹਾਂ, ਇਹ ਤਾਂ ਹੀ ਕਰਦੀਆਂ ਮੇਰੇ ਨਾਲ ਦੋਨੇ ਦਰਾਣੀ ਜਠਾਣੀ।
ਹੋਰ।
ਗੱਲਾਂ ਵਾਲੀਆਂ ਸੋਹਣੀਆਂ ਲੱਗਦੀਆਂ ਨੇ।
ਅੱਛਾ।
ਹਾਂ, ਅੱਛਾ।
ਕਿਵੇਂ ਕਰਦੀ? ਅੱਛਾ।
ਤੇ ਮੈਂ ਤਾਂ ਤੂੰ ਮੇਰੇ ਵਿਆਹ ਵੇਲੇ ਲਾਈ ਨਹੀਂਗੀ, ਮੇਰੇ ਤੇਰੇ ਨਾਲ ਕੀ ਸਕੀਰੀ ਆ?
ਚੱਕ ਦੱਸ।
ਸਕੀਰੀ ਬਥੇਰੀ ਗੂੜੀ ਆ, ਚੱਲ ਹੁਣ ਲਾ ਦੂ ਕਿੱਥੇ ਕਿੱਥੇ ਲਵਾਉਣੀ, ਹੱਥਾਂ ਤੇ ਪੈਰਾਂ ਤੇ ਸਾਰੇ।
ਮੂੰਹ ਤੇ ਲਾ ਦੀ।
ਮੂੰਹ ਤੇ ਕੰਮ ਸਿਰ ਤੇ ਲਾਉਣੀ ਸੀ ਤਾਂ।
ਸਿਰ 'ਚ ਵੀ ਲਾਵਾਂਗੇ, ਹਜੇ ਕਾਮਯਾਬ ਬਣ ਜਾਈਏ।
ਬਾਈ ਚਾਹ ਪੀ ਲੈ, ਵੀਡੀਓ ਵੀਡੀਓ ਰਹਿੰਦੀ, ਤੂੰ ਢਿੱਡ ਭਰ ਲੈ ਮਨ।
ਦੀਦੀ, ਚਾਹ ਪੀ ਲਓ ਜਾ ਕੇ।
ਚਾਹ ਪੀਨੇ ਆ ਬਈ, ਚਲੋ।
ਚਾਹ ਪੀ ਲੈ।
ਕੋਈ ਨਾ, ਬਣਾਈ ਜਾਂਦੇ।
ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਆਪਣੀ ਗੱਲ ਤਾਂ ਕਰਦੀ ਇਹਨਾਂ ਦੀ ਗੱਲ ਆ।
ਕਾਮਯਾਬ ਹੋ ਗਏ। ਕੌਣ ਆ?
ਹਾਂ ਦੱਸ, ਬੋਲ।
ਮੈਂ ਚਾਹ ਪੀ ਲਾ।
ਪੀਨੇ ਆ ਚਾਹ।
ਤੂੰ ਚ ਮੁੱਕੀ ਨਾ ਮਾਰੇ ਕਿਤੇ ਤੇਰੇ।
ਆਏ ਵਾਲੇ
ਬਾਈ ਬਹੁਤ ਚਿਰ ਹੋ ਗਿਆ ਨੂੰ, 5 ਸਾਲ ਹੋ ਗਏ ਫਿਲਮਾਂ ਬਣਾਉਂਦਿਆਂ ਨੂੰ। ਸਾਡੀਆਂ ਫਿਲਮਾਂ ਦੇਖ ਲਿਆ ਕਰੋ।
ਦੇਖ ਲਿਆ ਕਰੋ ਜੀ।
ਹੋਰ
ਤੂੰ ਵੀ ਕਹਿ ਕੁੜੀਏ।
ਸੱਸ ਦਾ ਕਿਰਾਇਆ ਕਰਿਆ ਕਰੋ ਭਾਈ।
ਹਾਂ,
ਬੋਲ ਦੇ ਸਬਸਕ੍ਰਾਈਬ ਸ਼ੇਅਰ।
ਸੱਸ ਦਾ ਕਿਰਾਇਆ ਸੱਸ ਦਾ
ਕਹਿ ਦੇ।
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।
ਕਿਰਾਇਆ,
Pendu Roohan ਨੂੰ ਤੇ ਹਰਸ਼ ਗੱਬੀ ਨੂੰ।
ਸੱਸ ਦਾ ਕਿਰਾਇਆ, ਸੱਸ ਦਾ ਕਿਰਾਇਆ।
ਹਾਂਜੀ, ਓਕੇ ਜੀ।
ਇਹ ਆਪਾਂ ਪਿੱਛੋਂ ਬੋਲਿਆ ਕਰੀਏ ਜਦੋਂ ਆਪਾਂ ਵੀਡੀਓ ਬਣਾ ਕੇ ਹਟਦੇ ਆ, ਉਹ ਨਹੀਂ ਬਣਾਉਂਦੇ ਹੁੰਦੇ ਕਿ ਵੀ ਸਾਡੀ ਆਪਾਂ ਹੱਥ ਜੋੜ ਕੇ ਜੇ ਕਿਹਾ ਕਰੀਏ।
ਤੂੰ ਤੇ ਕਰ ਦੇ।